ਇੱਜ਼ਤ ਔਰ ਸਤਿਕਾਰ ਕਰਨਾ ਸਿਖਾਉਂਦਾ ਹੈ। ਇਸਲਾਮ ਉਹ ਮਜ਼ਹਬ ਹੈ ਜਿਹੜਾ ਅਮਨ, ਸ਼ਾਂਤੀ ਔਰ ਆਪਸੀ ਭਾਈਚਾਰੇ ਦਾ ਦਰਸ ਦਿੰਦਾ ਹੈ। ਇਹੋ ਕਾਰਨ ਹੈ ਇੱਥੇ ਮਲੇਰਕੋਟਲੇ ਦੀ ਧਰਤੀ ਤੇ ਜਿੱਥੇ ਮੁਸਲਮਾਨ ਬਹੁ ਗਿਣਤੀ ਵਿੱਚ ਹਨ, ਇੱਥੇ ਹਮੇਸ਼ਾ ਅਮਨ, ਸ਼ਾਂਤੀ ਔਰ ਆਪਸੀ ਭਾਈਚਾਰਾ ਬਣਿਆ ਹੋਇਆ ਹੈ। ਔਰ ਅਸੀਂ ਚਾਹੁੰਦੇ ਹਾਂ ਕਿ ਮਲੇਰਕੋਟਲੇ ਦੀ ਇਸ ਇਤਿਹਾਸਕ ਧਰਤੀ ਤੇ ਆਪਸੀ ਭਾਈਚਾਰਾ ਹੋਰ ਮਜ਼ਬੂਤ ਹੋਵੇ ਔਰ ਅਮਨ ਔਰ ਸ਼ਾਂਤੀ ਦਾ ਮਾਹੌਲ ਹੋਰ ਮਜ਼ਬੂਤ ਹੋਵੇ, ਕਿਉਂਕਿ ਜਿਹੜੇ ਸੈਕੂਲਰ ਹਿੰਦੂ ਭਰਾ ਹਨ, ਸਿੱਖ ਭਰਾ ਹਨ, ਈਸਾਈ, ਬੋਧੀ, ਪਾਰਸੀ ਹਨ, ਐਸਸੀ, ਬੀਸੀ ਹਨ, ਉਹ ਸਾਰੇ ਹੀ ਸਾਡੇ ਨਾਲ ਖੜੇ ਹਨ ਔਰ ਉਹਨਾਂ ਨੂੰ ਓਨਾ ਹੀ ਅਫਸੋਸ ਹੈ ਇਸ ਕਾਲੇ ਕਾਨੂੰਨ ਦਾ ਜਿੰਨਾ ਸਾਨੂੰ ਅਫਸੋਸ ਹੈ। ਭੈਣੋ ਤੇ ਭਰਾਵੋ, ਮੈਂ ਤੁਹਾਡੀ ਇਹ ਨੌਲੇਜ ਵਿੱਚ ਲਿਆਉਣਾ ਚਾਹੁੰਦਾ ਕਿ ਦੇਸ਼ ਦੇ ਸੰਵਿਧਾਨ ਨੇ ਜਿੱਥੇ ਧਾਰਾ ਚੌਦਾਂ, ਪੰਦਰਾਂ, ਪੱਚੀ, ਛੱਬੀ, ਉਨੱਤੀ, ਤੀਹ ਦੇ ਵਿੱਚ ਸਾਨੂੰ ਇਹ ਗਰੰਟੀਆਂ ਦਿੱਤੀਆਂ ਕਿਤੇ ਮੌਲਿਕ ਅਧਿਕਾਰ ਹਨ ਸਾਡੇ, ਕਿਤੇ ਸਾਨੂੰ ਗਰੰਟੀ ਦਿੱਤੀ ਗਈ ਹੈ ਕਿ ਆਪਣੀ ਮਰਜ਼ੀ ਦੇ ਇਦਾਰੇ ਕਾਇਮ ਕਰਕੇ ਆਪਣੀ ਮਰਜ਼ੀ ਦੀਆਂ ਕਮੇਟੀਆਂ ਬਣਾ ਸਕਦੇ ਹੋ, ਪਰ ਉਹਨਾਂ ਸਾਰੀਆਂ ਧਾਰਾਵਾਂ ਦਾ ਵਿਰੋਧ ਕੀਤਾ ਗਿਆ। ਉਹਨਾਂ ਸਾਰੀਆਂ ਧਾਰਾਵਾਂ ਦਾ ਨੂੰ ਮਸਖ ਕਰਕੇ, ਉਹਨਾਂ ਦਾ ਖੂਨ ਕਰਕੇ ਬਿੱਲ ਪਾਸ ਕੀਤਾ ਗਿਆ ਹੈ, ਇਹ ਐਕਟ ਬਣਾਇਆ ਗਿਆ ਹੈ। ਭਰਾਵੋ, ਜਮੀਅਤੁਲ ਉਲਮਾ ਹਿੰਦ, Muslim All India Muslim Personal Law Board ਔਰ ਦੂਸਰੇ ਇਦਾਰੇ, ਮੁਸਲਮਾਨਾਂ ਦੀਆਂ ਉਹ ਤਨਜ਼ੀਮਾਂ ਜਿਨ੍ਹਾਂ ਤੇ ਪੂਰੇ ਹਿੰਦੁਸਤਾਨ ਦੇ ਮੁਸਲਮਾਨ, ਸਾਰੇ ਹੀ ਫਿਰਕੇ ਨਾਲ ਸੰਬੰਧਿਤ ਮੁਸਲਮਾਨ ਇਕਜੁੱਟਤਾ ਨਾਲ ਖੜੇ ਨੇ, ਉਹਨਾਂ ਵੱਲੋਂ ਇਸ ਕਾਲੇ ਕਾਨੂੰਨ ਨੂੰ ਸੁਪਰੀਮ ਕੋਰਟ ਵਿੱਚ ਔਰ ਹਾਈ ਕੋਰਟਾਂ ਵਿੱਚ ਚੈਲੰਜ ਕੀਤਾ ਜਾ ਰਿਹਾ ਹੈ। ਮੈਨੂੰ ਯਕੀਨ ਹੈ ਅੱਲਾਹ ਤਾਲਾ ਦੀ ਇਸ ਜ਼ਾਤ ਤੋਂ ਕਿ ਇਹ ਕਾਲਾ ਕਾਨੂੰਨ ਕਾਨੂੰਨ ਦੇ ਸਾਹਮਣੇ ਅਦਾਲਤ ਦੇ ਵਿੱਚ ਮੂੰਹਦੇ ਮੂੰਹ ਗਿਰੇਗਾ ਔਰ ਇਸ ਨੂੰ ਰੱਦ ਕੀਤਾ ਜਾਏਗਾ ਔਰ ਦੇਸ਼ ਦੀ ਜ਼ਾਲਿਮ ਹੁਕਮਰਾਨ ਨੂੰ ਮੂੰਹ ਦੀ ਖਾਣੀ ਪਏਗੀ, ਬੇਇੱਜ਼ਤੀ ਦਾ ਸਾਹਮਣਾ ਕਰਨਾ ਪਏਗਾ।
ਨਾਰੇ ਤਕਬੀਰ।
ਇਸਲਾਮ ਨੇ ਸਾਨੂੰ ਜਿੱਥੇ ਆਪਸੀ ਭਾਈਚਾਰਾ ਬਣਾ ਕੇ ਰੱਖਣ ਦੀ ਤਾਲੀਮ ਦਿੱਤੀ ਹੈ, ਇਸਲਾਮ ਨੇ ਜਿੱਥੇ ਅਮਨ ਔਰ ਸ਼ਾਂਤੀ ਨਾਲ ਰਹਿਣਾ ਸਿਖਾਇਆ ਹੈ, ਉੱਥੇ ਹੀ ਗੈਰ ਮੁਸਲਿਮ ਭਰਾਵਾਂ ਦੇ ਹਕੂਕ ਅਦਾ ਕਰਨ ਦਾ ਇਸਲਾਮ ਨੇ ਸਾਨੂੰ ਪੈਗਾਮ ਦਿੱਤਾ ਹੈ। ਅਫਗਾਨਿਸਤਾਨ ਦੇ ਵਿੱਚ ਜਿੱਥੇ ਅੱਜ ਪੂਰੇ ਦੁਨੀਆ ਦੀ ਦੇ ਤਖਤ ਤੇ ਕੱਲੇ ਅਫਗਾਨਿਸਤਾਨ ਦੇ ਵਿੱਚ ਹੀ ਇਸਲਾਮੀ ਕਾਨੂੰਨ ਨਾਫਿਜ਼ ਹੈ ਔਰ ਅਫਗਾਨਿਸਤਾਨ ਦੇ ਵਿੱਚ ਸਿੱਖਾਂ ਔਰ ਹਿੰਦੂਆਂ ਦੀਆਂ ਪ੍ਰਾਪਰਟੀਆਂ ਲਈ ਜੋ ਬੋਰਡ ਬਣਾਇਆ ਗਿਆ ਹੈ, ਸਰਦਾਰ ਸਰਬਜੀਤ ਸਿੰਘ ਉਸ ਦੇ ਚੇਅਰਮੈਨ ਹਨ ਔਰ ਮੋਹਿਤ ਕੁਮਾਰ ਉਸ ਦੇ ਵਾਈਸ ਚੇਅਰਮੈਨ ਹਨ। ਉੱਥੇ ਵੀ ਅਸੀਂ ਪੂਰਾ ਤਹੱਫੁਜ਼ ਦਿੱਤਾ ਹੈ ਤਾਂ ਕਿ ਸਿੱਖਾਂ ਦੇ ਔਰ ਹਿੰਦੂਆਂ ਦੀਆਂ ਪ੍ਰਾਪਰਟੀਆਂ ਦੀ ਹਿਫਾਜ਼ਤ ਕੀਤੀ ਜਾ ਸਕੇ। ਔਰ ਇਹ ਇੱਕ ਸੈਕੂਲਰ ਦੇਸ਼ ਦੇ ਵਿੱਚ, ਇੱਕ ਕਾਨੂੰਨ ਔਰ ਸੰਵਿਧਾਨ ਦੇ ਨਾਲ ਚੱਲਣ ਵਾਲੇ ਦੇਸ਼ ਦੇ ਵਿੱਚ, ਜਿਸ ਦੇ ਸੰਵਿਧਾਨ ਦੇ ਵਿੱਚ ਸਾਫ਼ ਤੌਰ ਤੇ ਲਿਖਿਆ ਹੈ ਕਿ ਇਸ ਦੇਸ਼ ਦੇ ਅੰਦਰ ਜਮਹੂਰੀਅਤ ਹੋਏਗੀ, ਲੋਕਤੰਤਰਤਾ ਹੋਏਗੀ, ਇਸ ਦੇਸ਼ ਦੇ ਅੰਦਰ ਸੈਕੂਲਰਿਜ਼ਮ ਹੋਏਗਾ, ਸਰਕਾਰ ਦਾ ਕੋਈ ਮਜ਼ਹਬ ਨਹੀਂ ਹੋਏਗਾ, ਸਰਕਾਰ ਸਾਰੇ ਧਰਮਾਂ ਦਾ ਬਰਾਬਰ ਦਾ ਸਤਿਕਾਰ ਕਰੇਗੀ ਔਰ ਸਾਰੇ ਧਰਮਾਂ ਦੀਆਂ ਪ੍ਰਾਪਰਟੀਆਂ ਦਾ, ਸਾਰੇ ਧਰਮਾਂ ਦੀਆਂ ਜਿੰਨੀਆਂ ਵੀ ਇਬਾਦਤ ਦੇ ਤਰੀਕੇ ਹਨ, ਰਸਮ ਰਿਵਾਜ ਹਨ, ਉਹਨਾਂ ਦਾ ਪੂਰਾ ਸਤਿਕਾਰ ਹੋਏਗਾ, ਖਿਆਲ ਰੱਖਿਆ ਜਾਏਗਾ। ਪਰ ਦੇਸ਼ ਦੀ ਜ਼ਾਲਿਮ ਸਰਕਾਰ ਨੇ, ਜਿਹੜੀ ਫਿਰਕਾ ਪ੍ਰਸਤ ਸਰਕਾਰ ਹੈ, ਜਿਹੜੀ ਨਫ਼ਰਤਾਂ ਦੀ ਰਾਜਨੀਤੀ ਕਰਦੀ ਹੈ ਔਰ ਇਸ ਦੇਸ਼ ਦੇ ਬਾਈ ਕਰੋੜ ਮੁਸਲਮਾਨਾਂ ਦੇ ਦਿਲਾਂ ਨੂੰ ਬਲੂੰਦ ਰਹਿ ਗਿਆ ਹੈ ਔਰ ਬਾਈ ਕਰੋੜ ਮੁਸਲਮਾਨਾਂ ਨੂੰ ਨਜ਼ਰਅੰਦਾਜ਼ ਕਰਕੇ ਹਿੰਦੁਸਤਾਨ ਤਰੱਕੀ ਨਹੀਂ ਕਰ ਸਕਦਾ। ਜੇਕਰ ਅਸੀਂ ਚਾਹੁੰਦੇ ਹਾਂ ਕਿ ਸਾਡਾ ਦੇਸ਼ ਹਿੰਦੁਸਤਾਨ ਦੁਨੀਆ ਦਾ ਮੋਹਰੀ ਦੇਸ਼ ਬਣੇ, ਤਾਂ ਸਾਨੂੰ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਹੋਏਗਾ ਔਰ ਇਸ ਦੇਸ਼ ਦੇ ਮੁਸਲਮਾਨਾਂ ਨੂੰ, ਇਸ ਦੇਸ਼ ਦੇ ਸਿੱਖਾਂ ਨੂੰ, ਇਸ ਦੇਸ਼ ਦੇ ਈਸਾਈਆਂ ਨੂੰ, ਇੱਥੇ ਦੇ ਬੋਧੀ ਪਾਰਸੀਆਂ ਨੂੰ, ਦਲਿਤਾਂ ਨੂੰ, ਪਛੜਿਆਂ ਨੂੰ ਨਾਲ ਲੈ ਕੇ ਗੱਲ ਅੱਗੇ ਵਧਣਾ ਹੋਏਗਾ, ਤਾਂ ਹੀ ਸਾਡਾ ਦੇਸ਼ ਤਰੱਕੀ ਕਰ ਸਕਦਾ ਹੈ।
ਬੋਲੇ ਸੋ ਨਿਹਾਲ! ਨਾਰੇ ਤਕਬੀਰ!
ਆਖਿਰ ਵਿੱਚ, ਕਿਉਂਕਿ ਜੀ ਤੋਂ ਕਰਦਾ ਸੀ ਕਿ ਹੋਰ ਵੀ ਗੱਲਾਂ ਕਰਦੇ, ਪਰ ਸਮਾਂ ਬਹੁਤ ਹੋ ਗਿਆ ਤੁਹਾਨੂੰ ਇੱਥੇ ਪਹੁੰਚਿਆਂ ਨੂੰ ਔਰ ਹੋਰ ਵੀ ਇੱਕ ਦੋ ਬੁਲਾਰਿਆਂ ਨੇ ਬੋਲਣਾ ਹੈ, ਇਸ ਕਰਕੇ ਮੈਂ ਦੋ ਤਿੰਨ ਨਾਰੇ ਲਗਾ ਕੇ ਤੁਹਾਡੇ ਤੋਂ ਇਜਾਜ਼ਤ ਲਵਾਂਗਾ। ਪੂਰੇ ਜੋਸ਼ ਦੇ ਨਾਲ, ਪੂਰੇ ਹੌਸਲੇ ਦੇ ਨਾਲ, ਬੇਬਾਕੀ ਦੇ ਨਾਲ, ਜ਼ੋਰੋ ਸ਼ੋਰ ਦੇ ਨਾਲ ਨਾਰਿਆਂ ਦਾ ਜਵਾਬ ਦਿਓ। ਇਸ ਤੋਂ ਅੰਦਾਜ਼ਾ ਹੋਏਗਾ ਕਿ ਤੁਹਾਡੇ ਦਿਲਾਂ ਦੇ ਵਿੱਚ ਕਿੰਨੀ ਕੁ ਈਮਾਨੀ। ਬਹੁਤ ਬਹੁਤ ਸ਼ੁਕਰੀਆ।